ਕਿਉਂਕਿ ਜੋ ਇਲੈਕਸ਼ਨ ਤਰਨਤਾਰਨ 'ਚ ਹੋਇਆ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਹੀ ਕਾਰਜਕਰਤਾ, ਚਾਹੇ ਉਹ ਬਲਾਕ ਲੈਵਲ ਤੇ ਸਨ, ਚਾਹੇ ਉਹ ਡਿਸਟ੍ਰਿਕਟ ਲੈਵਲ ਤੇ, ਸਾਰੇ ਪੰਜਾਬ ਚੋਂ ਚਾਹੇ ਚੇਅਰਮੈਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ। ਔਰ ਐਜ਼ ਏ ਜਲੰਧਰ ਵੈਸਟ ਵੱਲੋਂ ਵੀ ਸਾਡੇ ਸਾਰੇ ਕੌਂਸਲਰ ਔਰ ਸਾਰੇ ਚੇਅਰਮੈਨ, ਸਾਰੇ ਸਾਥੀਆਂ ਨੇ ਜਾ ਕੇ ਉੱਥੇ ਮਿਹਨਤ ਕੀਤੀ, ਜਿਹਦੇ ਨਾਲ ਅੱਜ ਇਤਨਾ ਵੱਡਾ ਰਿਜ਼ਲਟ ਆਇਆ ਹੈ ਕਿ 12,000 ਤੋਂ ਜ਼ਿਆਦਾ ਵੋਟਾਂ ਨਾਲ ਅਸੀਂ ਆਮ ਆਦਮੀ ਪਾਰਟੀ ਜਿੱਤੀ ਹੈ। ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੋਟਾਂ ਪਈਆਂ ਨੇ। ਉਹਨਾਂ ਦੇ ਕੀਤੇ ਹੋਏ ਪੰਜਾਬ ਜੋ ਉਹਨਾਂ ਵਿਕਾਸ ਕੀਤਾ, ਜਨਤਾ ਨੇ ਉਹਦੇ ਉੱਪਰ ਆਪਣੀ ਮੋਹਰ ਲਗਾਈ ਹੈ ਕਿ ਆਮ ਆਦਮੀ ਪਾਰਟੀ ਹੀ ਕੇਵਲ ਪੰਜਾਬ ਦਾ ਵਿਕਾਸ ਕਰ ਸਕਦੀ ਹੈ। ਸੋ ਮੈਂ ਨਾਲ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ ਸਾਡੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਮਿਹਨਤ ਕੀਤੀ ਔਰ ਦੱਸ ਦਿੱਤਾ ਦੂਜੀਆਂ ਪਾਰਟੀਆਂ ਨੂੰ ਕਿ ਅੱਜ ਪੰਜਾਬ ਦੀ ਜੋ ਜਨਤਾ ਹੈ, ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜ੍ਹੀ ਹੈ।
2027 ਨੂੰ ਕਿਵੇਂ ਦੇਖਦੇ ਹੋ?
ਆਦਮੀ ਸੈਮੀਫਾਈਨਲ ਜਿੱਤਦਾ ਹੈਗਾ, ਉਹ ਫਾਈਨਲ ਵੀ ਉਹ ਜਿੱਤਦਾ ਹੈ। ਸੋ ਸਾਫ਼ ਲੋਕਾਂ ਨੇ ਜੋ ਟ੍ਰੈਂਡ ਆਫ the public ਹੈਗਾ, ਉਹ ਦੱਸ ਦਿੱਤਾ ਹੈ ਕਿ ਪੰਜਾਬ ਦੀ ਜਨਤਾ ਦਾ ਅੱਜ ਵੀ ਆਮ ਆਦਮੀ ਪਾਰਟੀ ਦੇ ਫੇਵਰ ਵਿੱਚ ਜੋ ਉਹਨਾਂ ਦਾ ਮਨ ਹੈ।